ਹਾਂਜੀ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ ਆ? ਆਪਾਂ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਜੀ ਵੀਡੀਓ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ, ਵੀਡੀਓ ਬਹੁਤ ਹੀ ਫਨੀ ਹੋਣ ਵਾਲੀ ਆ। ਤੇ ਆਹ ਕੁਝ ਕਮੈਂਟ ਆ ਜਿਨ੍ਹਾਂ ਦਾ ਦਿਲੋਂ ਧੰਨਵਾਦ ਆ, ਬਹੁਤ ਖੁਸ਼ੀ ਮਿਲਦੀ ਹੈ ਇਹੋ ਜਿਹੇ ਕਮੈਂਟ ਪੜ੍ਹ ਕੇ। ਕਮੈਂਟ ਕਰਦੇ ਰਿਹਾ ਕਰੋ ਤੇ ਦੋ ਹਜ਼ਾਰ ਲਾਈਕ ਕਰਵਾ ਦਿਓ, ਬਹੁਤ ਹੌਸਲਾ ਮਿਲਦਾ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਉਣ ਦਾ। ਬਾਕੀ ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ।
ਤਰਨਤਾਰਨ ਦੇ ਅਧੀਨ ਆਉਂਦੇ ਸਿਵਲ ਹਸਪਤਾਲ ਕਰਿਆਲਾ ਗੋਲੀ ਲੈਣ ਲਈ ਸੰਘਰਸ਼ ਕਰਦੇ ਹੋਏ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ।
ਫਨੀ ਯਾਰ ਸੱਪ ਵਾਂਗੂ ਕੰਧ ਪਿੱਛੋਂ ਦੀ ਮੂੰਹ ਕੱਢ ਰਿਹਾ।
ਸੋਸ਼ਲ ਮੀਡੀਆ ਉੱਤੇ ਮਸ਼ਹੂਰ ਸੋਨੂ ਸੀਤੋਵਾਲ ਵੀ ਭੀੜ ਦੇ ਵਿੱਚ ਸ਼ਾਮਲ।
ਸਾਲਾ ਏਲੀਅਨ ਹੀ ਲੱਗ ਰਿਹਾ। ਗੋਲੀ ਅੰਦਰ ਤੇ ਸੋਨੂ ਜਲੰਧਰ।
ਵੀਡੀਓ ਹੋ ਰਹੀ ਸੋਸ਼ਲ ਮੀਡੀਆ ਉੱਤੇ ਅੱਗ ਵਾਂਗੂ ਵਾਇਰਲ।
ਸੋਨੂ ਘਬਰਾ ਰਿਹਾ ਕਿਤੇ ਮੇਰੀ ਵਾਰੀ ਮੁੱਕ ਨਾ ਜਾਣ। ਸਾਰੇ ਏਲੀਅਨ ਸੋਨੂ ਦੇ ਡਾਂਗ ਫੇਰੋ।
ਹਰਮਨ ਸੰਧੂ ਰੈਪ। ਦਸ ਮੰਗੇ ਦਵਾਂ ਤੈਨੂੰ ਸੌ ਨੀ, ਜੋ ਮੰਗੇ ਦਵਾਂ ਤੈਨੂੰ ਉਹ ਨੀ, ਗੰਨ ਮੰਗੇ ਦਵਾਂ ਤੈਨੂੰ ਮੰਨ ਨੀ।
ਕੋਈ ਗੁੱਸਾ ਨਾ ਕਰਿਓ, ਡਾਕਟਰ ਨੇ ਕਿਹਾ ਠੀਕ ਹੋ ਜਾਵੇਗਾ ਯਾਰ। ਤੇਰੇ ਪਿੰਡ ਦਾ ਸਰਪੰਚ ਕੌਣ ਆ? ਸਨਮਾਨ ਕਰਾਉਣਾ ਤੇਰਾ, ਪੋਰਨ ਵਿੱਚ ਮਹਾਰਤ ਹਾਸਲ ਕੀਤੀ ਆ ਤੂੰ।
ਚੰਨ ਮੰਗੇ ਦਵਾਂ ਤੈਨੂੰ ਤਾਰੇ ਨੀ, ਹੋਰ ਦੱਸ ਦਵਾਂ ਤੈਨੂੰ ਕੀ ਮੈਂ ਸੋਹਣੀਏ, ਹੋਰ ਦੱਸ ਦਵਾਂ ਤੈਨੂੰ ਕੀ ਮੈਂ ਸੋਹਣੀਏ, ਜੋ ਮੰਗੇ ਸੁੰਡ ਮੰਗੇ ਦਵਾਂ ਤੈਨੂੰ ਵੁੰਡ ਮੈਂ।
ਸੁੰਡ ਵਟੇ ਬੁੰਡ ਦੇਣੀ ਆ ਤਾਜ਼ਾ।
अभी भी कहता हूँ, सुधर जाओ।
ਟੱਟੀ ਵੀ ਖਾਲਾ ਸਾਲਿਆ ਉਹਦੀ ਨਿਰਨੇ ਕਾਲਜੇ ਸਵੇਰੇ ਨਾਲ। ਇਹਨੂੰ ਕਹਿੰਦੇ ਆ ਦਸ ਫੁੱਟ ਤੋਂ ਵੀ ਥੱਲੇ ਲੱਗਾ। ਜੇ ਇਹੋ ਜਿਹਾ ਕੁਝ ਕਰਨਾ ਪਊ ਮੈਂ ਤਾਂ ਫਿਰ ਛੜਾ ਹੀ ਚੰਗਾ। ਟੱਟੀ ਖਾ ਕੇ ਦਿਖਾ ਫੇਰ ਆ।
ਸਤਿ ਸ਼੍ਰੀ ਅਕਾਲ ਵੀਰਿਓ, ਆਹ ਮੁੰਡੇ ਨੇ ਆਪਣੀ ਬੁਲਟ ਵਾਲੀ ਵੀਡੀਓ ਪਾਈ ਸੀ, ਨਾ ਕਿ ਆਪਣਾ ਹੈਗਾ ਸੀਗਾ ਤੇ ਲੋਕਾਂ 'ਚ ਇਹ ਚਲਾ ਗਿਆ ਯਾਰ ਇਹਦਾ ਬੁਲਟ ਏ। ਬਾਈ ਸੱਚੀ ਦੱਸੀ, ਉਹ ਬੁਲਟ ਕਹਿੰਦਾ ਸੀ ਪਿੰਡ 'ਚ ਪਤਾ ਕੀਤਾ ਨਾ?
ਬਾਈ, ਮੈਂ ਪੁੱਛ ਦੱਸ ਕੀਤੀ ਚੰਗੀ ਤਰ੍ਹਾਂ, ਉਹ ਵੀਰ ਸਰਪੰਚਾਂ ਦਾ ਬੁਲਟ ਸੀਗਾ।
ਠੀਕ ਹੈ ਨਾ ਵੀਰੇ?
ਉਹ ਹੁਣ ਹੌਲੀ ਹੌਲੀ ਪਤਾ ਲੱਗਦਾ ਨਾ ਜਦੋਂ ਬੰਦੇ ਨਾਲ ਬੈਠੀ ਉੱਠੀ।
ਹਾਂ ਹਾਂ।
ਦੂਜਾ ਵੀਰ ਪੇਸਟੀਆਂ ਤੇ ਮੰਨ ਗਿਆ। ਜੇ ਢਿੱਡ ਨਾ ਹੋਵੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਬੁਲਟ ਦਾ। ਮੈਨੂੰ ਲੱਗਦਾ ਕੁੱਤੀ ਰਲ ਗਈ ਚੋਰਾਂ ਨਾਲ। ਕੁੜੀ ਆਵੇ, ਤੁਹਾਨੂੰ ਇੰਸਟਾ ਦੀ ਸਲਾਹ ਕਿਨੇ ਦਿੱਤੀ?
ਤੇ ਆ ਬਾਈ ਨੇ ਸੇਵਾ ਬਹੁਤ ਕੀਤੀ ਇਸ ਚੱਕਰ 'ਚ ਵੀ, ਕਹਿੰਦਾ ਚਲ ਆਪਣਾ ਇਸ ਤੋਂ ਬਾਅਦ ਰਾਜੀਨਾਮਾ, ਕਿਉਂਕਿ ਯਾਰ ਉਹ ਚੀਜ਼ ਦਾ ਮੈਨੂੰ ਵੀ ਬਹੁਤ ਗੁੱਸਾ ਆਇਆ ਵੀ ਵੀ ਕਿਸੇ ਦਾ ਆਪਣੇ ਤੇ ਪਾਇਆ ਗਿਆ ਉਹ ਚੀਜ਼।
ਕੋਈ ਨਾ, ਸਾਨੂੰ ਯਕੀਨ ਆ, ਪੇਸਟੀਆਂ ਖਾਓ ਚੁੱਪ ਕਰਕੇ।
ਸੇਵਾ ਬਹੁਤ ਕੀਤੀ ਇਸ ਚੱਕਰ 'ਚ ਵੀ, ਕਹਿੰਦਾ ਚਲ ਆਪਣਾ ਇਸ ਤੋਂ ਬਾਅਦ ਰਾਜੀਨਾਮਾ,
ਸੇਵਾ ਇਹਦੀ ਲਿੱਤਰਾਂ ਨਾਲ ਕਰ।
ਹਨਾ, ਕਿਉਂਕਿ ਲੋਕਾਂ ਦੇ ਯਾਰ ਅੱਗੇ ਵਿਸ਼ਵਾਸ ਉੱਠਿਆ ਵੇ ਬੰਦਾ ਯਾਰ ਘਰੋਂ ਸਰਦਾ ਕਿ ਨਹੀਂ ਸਰਦਾ, ਕਿਉਂਕਿ ਆਪਣਾ ਕੰਮ ਬਾਈ।
ਤੇਰੀ ਵੀ ਤੇ ਤੇਰੇ ਲਾਗੇ ਬੈਠੇ ਵੀਰ ਜੀ ਦੀ ਵੀ ਭੈਣ ਦੀ ਛਿੱਕੀ। ਕੀੜਾ ਤੈਨੂੰ ਅੰਦਰਲਾ ਕੀੜਾ ਤੰਗ ਕਰਦਾ। ਸਾਨੂੰ ਤਾਂ ਕੋਈ ਨਹੀਂ ਕਰਦਾ, ਪਰ ਤੈਨੂੰ ਕਬਜ਼ ਜ਼ਰੂਰ ਤੰਗ ਕਰਨ ਲੱਗ ਪਈ ਆ ਲੱਗਦਾ।
ਪਹਿਲਾਂ ਤਾਂ ਇਹ ਦੱਸੋ, ਵਿਆਹ ਕਰਨ ਲੱਗੇ ਹੋ, ਕੁੜੀ ਦੀ ਉਮਰ ਹੈਗੀ ਇੰਨੀ?
ਜੇ ਨਹੀਂ ਹੈਗੀ ਉਮਰ, ਠੀਕ ਆ ਨਾ, ਉਮਰ ਵੀ ਵਿਆਹ ਦੀ ਆ, ਠੀਕ ਆ ਨਾ, ਤੂੰ ਰਿਸ਼ਤਾ ਲੱਭ ਦੇ।
ਕਿ ਤੁਸੀਂ ਕਿਹਾ ਹੋਇਆ ਕਿ ਮੈਂ ਦਾਜ ਦੇ ਵਿੱਚ ਮਤਲਬ ਪੰਜਾਹ ਲੱਖ ਰੁਪਏ ਦਊਂਗੀ, ਦਊਂਗੀ ਪੰਜਾਹ ਲੱਖ?
ਸੋਨੂ ਸੀਤੋ ਵਾਲਾ ਕਿਵੇਂ ਰਹੂ? ਗਟਰ ਦਾ ਗੂ ਸਾਰਾ ਟੱਬਰ।
ਮੈਂ ਕਹਿੰਦੀ ਪੰਜ ਲੱਖ ਕਿਹਾ।
ਪੰਜ ਲੱਖ ਰੁਪਏ ਦਵਾਂਗੇ। ਤੂੰ ਰਿਸ਼ਤਾ ਕਰਾਉਂਗਾ ਨਾ, ਤੈਨੂੰ ਇੱਕ ਅੰਗੂਠੀ ਬੇਟੇ, ਇੱਕ ਸੋਨੇ ਦਾ ਹਾਰ।
ਅਰੇ ਸ਼ਿਵ, ਕਿੱਦਾਂ ਦਾ ਮੁੰਡਾ ਚਾਹੀਦਾ ਹੈ? ਬਿੱਲੀ ਅੱਖਾਂ ਵਾਲਾ ਚਾਹੀਦਾ। ਬਿੱਲੀ।
ਮੇਰਾ ਦਾਦਾ ਬਿੱਲੀਆਂ ਅੱਖਾਂ ਵਾਲਾ ਏ। ਆਪ ਸਾਲੀ ਕਾਲੀ ਬਿੱਲੀ ਵਰਗੀ ਆ, ਮੁੰਡਾ ਇਹਨੂੰ ਬਿੱਲੀਆਂ ਅੱਖਾਂ ਵਾਲਾ ਚਾਹੀਦਾ। ਐਨੇ ਨਖਰੇ ਤਾਂ ਐਸ਼ਵਰਿਆ ਰਾਏ ਦੇ ਵੀ ਨਹੀਂ ਸੀਗੇ।
ਮੈਨੂੰ ਪਸੰਦ ਆ ਬਿੱਲੀ ਅੱਖਾਂ, ਸੋਹਣੀ ਸੋਹਣੀ ਲੱਗਦੀ ਆ। ਬਿਜ਼ਨਸਮੈਨ ਹੋਵੇ, ਬਿੱਲੀ ਅੱਖਾਂ ਵਾਲਾ ਹੋਵੇ, ਨੇਚਰ ਵਾਈ ਵਧੀਆ ਹੋਵੇ। ਕੀ ਬਾਤ।
ਤੇ ਘਰ ਜਵਾਈ ਹੋਵੇ।
ਘਰ ਜਵਾਈ ਹੋਵੇ।
ਸਾਡਾ ਇੱਕ ਭੂਰੇ ਰੰਗ ਦਾ ਕੱਟਾ ਹੈ, ਉਸ ਦੀਆਂ ਭੂਰੀਆਂ ਅੱਖਾਂ ਹਨ। ਬਸ ਇੱਕ ਸਾਲ ਤੱਕ ਉਹਨੇ ਉਹਦਾ ਬਿਜ਼ਨਸ ਸ਼ੁਰੂ ਕਰ ਦੇਣਾ, ਭਾਵੇਂ ਉਹਨੂੰ ਘਰ ਜਵਾਈ ਵੀ ਬਣਾ ਲਿਓ। ਇਸ ਕੁੜੀ ਦਾ ਵਿਆਹ ਸੋਨੂ ਸੀਤੋ ਵਾਲੇ ਨਾਲ ਹੋਣਾ ਚਾਹੀਦਾ ਹੈ। ਉਹਦੀ ਅੱਖਾਂ ਵੀ ਬਿੱਲੀਆਂ, ਜੋੜੀ ਵੀ ਬਹੁਤ ਸੋਹਣੀ ਲੱਗੂਗੀ।
ਹੋਰ ਨਹੀਂ, ਬੱਸਾਂ ਧੱਕੇ ਖਾਈ ਜਾਂਦੇ, ਬ੍ਰੇਕਅਪ। ਯਾਰ ਓਪੀ ਮੈਨੂੰ ਬਹੁਤ ਸੋਹਣਾ ਲੱਗਦਾ। ਤੂੰ ਓਪੀ, ਸੌਰੀ ਯਾਰ, ਆਪਣੀ ਯਾਰੀ ਬੈਟਰ ਸੀ, ਆਪਾਂ ਦੁਬਾਰਾ ਰਿਲੇਸ਼ਨਸ਼ਿਪ ਚ ਆ ਸਕਦੇ ਹਾਂ।
ਮੈਂ ਫੁੱਦੂ ਜੀ ਨੇ ਪੂਰੀ ਵੀਡੀਓ ਦੇਖ ਲਈ। ਚਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ।
ਤੈਨੂੰ ਕੀਤਾ ਸੀ ਪਿਆਰ, ਤੁਸੀਂ ਕਰਦੀ ਵਪਾਰ, ਛੱਡੀਆਂ ਨਹੀਂ ਆਦਤਾਂ, ਚੱਲੀ ਜਾਂਦਾ ਸੋ ਫਾਰ ਉਦੋਂ।
ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਾ ਪਈਆਂ।
ਗੱਡੀਆਂ ਦੇ ਪਿੱਛੇ ਲੱਗ ਛੱਡ ਗਈ ਸੀ ਯਾਰ ਦੇਖ।
ਬਸ ਐਵੇਂ ਆਰਾਮ ਨਾਲ ਭੋਰਿਆ ਕਰ ਵੀਰ।
ਕੋਲ ਸਭ ਕੁਝ ਹੀ, ਅੱਜ ਯਾਦ ਕਿਵੇਂ ਆਇਆ ਪਿਆਰ? ਡਿਟੇਲ ਤੇਰੀ ਸਹੇਲੀ ਯਾਰ ਉੱਤੇ ਮਰਦੀ ਪਰੀਆਂ ਜਿੱਡੀ ਫਿਰਦੀਆਂ ਹਵਾ ਕਰਦੀ।
ਬਹੁਤ ਸੋਹਣਾ ਵੀਰ, ਤੇਰੀ ਭੈਣ ਦੀ ਜਿਗਰਾ ਵੇਖ ਮੇਰਾ ਬਾਈ, ਮੈਂ ਪੂਰੀ ਵੀਡੀਓ ਵੇਖੀ।
ਨਵੇਂ ਨਵੇਂ ਲੱਭਦਾ ਤਰੀਕੇ ਸੋਹਣਿਆ।
ਭਰਾ, ਭਾਬੀ ਨੂੰ ਰੰਗ ਕਰਵਾਇਆ।
ਚੰਗੇ ਨਹੀਂ ਜੋ ਕਰਦਾ ਸਲੀਕੇ ਸੋਹਣਿਆ।
ਗਿਆਨੀ, ਤੇਰਾ ਪੂਰਾ ਹੱਕ ਬਣਦਾ ਮੁੱਛਾਂ ਮਰੋੜਨ ਦਾ।
ਜੇ ਦਿਲ ਦਿੱਤਾ ਤੈਨੂੰ ਹਰ ਚੰਨ ਵੇ।
ਸਾਨੂੰ ਕੋਈ ਕਮੈਂਟਾਂ 'ਚ ਹੀ ਜ਼ਹਿਰ ਦੇ ਦੋ।
ਚੰਗੇ ਨਹੀਂ ਜੋ ਕਰਦਾ ਸਲੀਕੇ ਸੋਹਣੇ।
ਸਲੀਕੇ ਤਾਂ ਮੈਨੂੰ ਤੁਹਾਡੇ ਚੰਗੇ ਨਹੀਂ ਲੱਗਦੇ।
ਆ ਜਾ, ਆ ਜਾ ਤੇਰੇ ਯਾਰ ਨੂੰ।
ਦੱਬਣ ਨੂੰ ਫਿਰਦੀ ਸੀ ਉਹ।
ਕੌਣ?
ਦੱਬਦਾ।
ਕੌਣ ਫਿਰਦੀ ਸੀ? ਕੌਣ ਫਿਰਦੀ?
ਸੋਨੂ।
ਤੂੰ ਜਾ, ਮੈਂ ਭਾਈ, ਤੂੰ ਵਾਪਸ ਜਾ।
ਦੱਬਣ ਨੂੰ ਕੌਣ ਫਿਰਦੀ ਸੀ? ਸੋਨੂ। ਇਹ ਤਾਂ ਆਪਣੇ ਆਪ ਨੂੰ ਹੀ ਦੱਬਣ ਨੂੰ ਫਿਰਦਾ। ਇਹ ਸੋਨੂ ਕੌਰ ਦੀ ਗੱਲ ਕਰ ਰਿਹਾ ਵਿਚਾਰੀ ਦੀ।
ਜਿਹੜੇ ਯਾਰ ਸੀ ਡਿਫਾਲਟਰ।
ਦੱਬਣ ਨੂੰ ਕੌਣ ਫਿਰਦੀ ਸੀ?
ਡਿਫਾਲਟਰ ਦੱਬਣ ਨੂੰ ਫਿਰਦੇ ਆ।
ਅੱਛਾ, ਡਿਫਾਲਟਰ ਫਿਰਦੇ ਸੀਗੇ। ਆਪਾਂ ਦੇਖ ਲਾਂਗੇ ਸਾਰਿਆਂ ਨੂੰ।
ਇੱਕਦਮ ਹਮਲਾ ਕਰਤਾ ਮੈਡਮ ਨੇ, ਸੋਨੂ ਬੋਂਦਲ ਗਿਆ।
ਹਾਂਜੀ, ਆਪਣੇ ਸੀਗੀ ਅੱਜ ਸਤਸੰਗ, ਜਿਹੜੀ ਪਿੰਡਾਂ 'ਚ ਘਰਾਂ ਵਾਲੀ ਸਤਸੰਗ ਹੁੰਦੀ ਹੈ ਨਾ।
ਨੂਰ ਦੀ ਮੰਮੀ ਦੇ ਖਾਜ ਹੁੰਦੀ ਏ ਖੱਚੇ। ਇਹ ਕਿਹੜਾ ਸਮਾਗਮ ਹੋ ਕੇ ਹਟਿਆ? ਨੂਰ ਦੀ ਮੰਮੀ ਤਾਂ ਹਜੇ ਵੀ ਚਿੱਤੜ ਮਲੀ ਜਾਂਦੀ, ਲੱਗਦਾ ਸੰਗਤ ਜ਼ਿਆਦਾ ਸੀ।
ਤੇ ਰੋਟੀ ਨਹੀਂ ਹਜੇ ਲਾਈ, ਰੋਟੀ ਲਊਗੀ ਫਿਰ ਹੁਣ ਖਾਵਾਂਗੇ।
ਮੈਂ ਫੜਾਉਂਗੀ ਤੇ ਮੈਂ ਪਤੀਲੇ ਪਤੂਲੇ ਭਰ ਦੂੰ।
ਵੀਰ, ਮੱਛੀ ਮੋਟਰ ਸੂਟਾ ਮਾਰ ਗਈ ਹੈ।
ਜਿਹੜੀ ਪਿੰਡਾਂ 'ਚ ਘਰਾਂ ਵਾਲੀ ਸਤਸੰਗ ਹੁੰਦੀ ਹੈ ਨਾ, ਉਹ ਸੀਗੀ।
ਭੈਣ ਚੋਦਾ, ਵੀਡੀਓ ਦੇਖ ਕੇ ਬਣਾਇਆ ਕਰ। ਬਾਕੀ ਤੁਸੀਂ ਥੋੜਾ ਜਿਹਾ ਆਪ ਪੜ੍ਹ ਲਓ। ਬਾਕੀ ਵੀਡੀਓ ਕਿੱਦਾਂ ਲੱਗ ਰਹੀ, ਨਾਲ ਦੇ ਨਾਲ comment ਕਰਕੇ ਦੱਸ ਦਿਆ ਕਰੋ। ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ, ਇਸ ਤੱਕ ਵੀਡੀਓ ਦੇਖ ਰਹੇ ਹੋ, ਮਜ਼ਾ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਯਾਰ।
ਦੇਸੀ ਕੁੱਕੜ ਵਾਂਗੂ ਪੈਰ ਮਾਰੀ ਜਾਂਦਾ। ਡਾਂਸਰ ਦੀ ਅੱਖ ਵਿੱਚ ਉਂਗਲ ਨਾ ਮਾਰ ਦਈ।
ਜਿਨ੍ਹਾਂ ਦੇ ਲੱਕ ਤੇ ਪੈਂਟ ਨਹੀਂ ਖੜਦੀ ਸਾਲੇ, ਉਹ ਵੀ ਦੁਕਾਨਦਾਰ ਨੂੰ ਕਹਿੰਦੇ ਆ, ਬਾਈ ਤੀਹ ਨੰਬਰ ਪੈਂਟ ਦੇ।
ਨਾ ਦਾੜੀ ਨਾ ਮੁੱਛ, ਧੀਆਂ ਵਰਗਾ ਪੁੱਤ। ਸਾਲਿਆ ਤੇਰੀ ਪੈਂਟ ਕਢਾੜਨ ਦਈ ਆ। ਤੇਰਾ ਕਸੂਰ ਨਹੀਂ ਵੀਰ, ਕਸੂਰ ਉਹਦਾ ਜਿਹਨੇ ਤੈਨੂੰ ਜੰਮਿਆ। ਆਪਦੀ ਗੱਲ ਦੱਸਣ ਡਿਆ ਮੁੰਡਾ।
ਦੇ, ਮੈਂ ਸ਼ਾਦੀ ਮੈਂ ਪਾ ਕੇ ਜਾਣੀ ਹੈ। ਪ੍ਰਭਜੋਤ ਸਿੰਘ ਠਾ ਠਾ।
ਹੈ ਸਾਲਾ ਆਪਣੀ ਬੇਇੱਜ਼ਤੀ ਆਪ ਹੀ ਕਰ ਰਿਹਾ।
ਹੋਵੋਗੇ ਹੋਵੋਗੇ ਬੜਾ ਸ਼ਾਂਤ ਹੋ ਜਾਓ। ਸ਼ਾਂਤ ਕਿਹੜੀ ਗੱਲੋਂ ਹੋਵਾਂ? ਕਿਹੜੀ ਗੱਲੋਂ ਸ਼ਾਂਤ ਹੋਵਾਂ? ਤੁਸੀਂ ਬਕਵਾਸ ਵਰਡ ਯੂਜ਼ ਕਿੱਦਾਂ ਕੀਤਾ? ਸੂਟ ਪਾ ਕੇ ਆਈ ਮੈਂ ਗਵਾਰ? ਤੁਸੀਂ ਮੈਡਮ ਜੀ ਟੈਨਸ਼ਨ ਹੋ ਕੇ ਬਹਿ ਗਏ ਹੋ ਤੇ ਮੈਂ ਗਵਾਰ?
ਸੱਦਿਆ ਕਿਉਂ ਸੀ ਚਵਲ ਨੂੰ?
ਮੇਰੀ ਰਿਸ਼ਤੇਦਾਰਾਂ 'ਚ ਇੱਜ਼ਤ ਕੀ ਰਹਿ ਗਈ? ਉਹ ਤੇ ਮੈਨੂੰ ਅੱਗੇ ਥੱਲੇ ਲਾਉਣ ਨੂੰ ਫਿਰਦੇ ਆ।
ਅੱਗੇ ਭੈਣ ਚੋ ਬਹੁਤ ਝੰਡੇ ਝੂਲਦੇ ਆ ਰਿਸ਼ਤੇਦਾਰੀ 'ਚ।
ਗਜਬ ਬੇਇੱਜ਼ਤੀ ਹੈ।
ਤੁਸੀਂ ਮੈਸੇਜ ਕੀ ਦੇ ਰਹੇ ਹੋ ਨਾ ਉਹਨਾਂ ਨੂੰ ਕੱਬੀ ਨੂੰ? ਲਾਈਕ ਇਹੀ ਚੀਜ਼ਾਂ ਆਪਾਂ ਗੱਲਾਂ ਬਾਤਾਂ ਵੀ ਕੀਤੀਆਂ।
ਤੁਸੀਂ ਜੇ ਚੀਜ਼ ਨਹੀਂ ਪਸੰਦ, ਤੁਸੀਂ ਨਾ ਦੇਖੋ।
ਜੀ ਮੈਨੂੰ ਇਸ ਲਈ ਬੁਲਾਇਆ ਇੱਥੇ?
ਪਰਾਂ ਦਫਾ ਉਹ ਸਾਲੀ ਮੱਝ ਜਹੀਂ।
ਇਹ ਗੱਲ ਕਹਿਣ ਵਾਸਤੇ?
ਦੇਖੋ, ਅਸੀਂ ਤੁਹਾਨੂੰ ਸਹੀ ਗੱਲ ਤਾਂ ਦੱਸ ਸਕਦੇ ਹਾਂ।
ਹੈਂ? ਸਾਡਾ ਸੰਗਾ ਸੁੱਕ ਗਿਆ ਇੱਥੇ ਬੋਲ ਬੋਲ ਕੇ। ਤੁਸੀਂ ਕੰਜੂਸੋ ਆ, ਚ- ਚ- ਪਾਣੀ ਰੱਖਤਾ ਆ ਕਿ ਚਾਹ ਤੱਕ ਨਹੀਂ ਪੁੱਛੀ ਹੈਗੀ।
ਮਸਲਾ ਚਾਹ ਦਾ ਏ। ਮੱਝ ਖੁੱਲ ਗਈ ਓਏ।
इनको आता ही नहीं है, इनको पता ही नहीं है, इनसे होता ही नहीं।
ਸਾਨੂੰ ਪਹਿਲਾਂ ਹੀ ਪਤਾ ਸੀ ਇਹ ਖੱਸੀ ਹੈ। ਤੂੰ ਆਪੇ ਫੜ ਕੇ ਪਾ ਲਿਆ ਕਰ, ਉਹ ਨਿਆਣਾ ਹਜੇ। ਮੈਨੂੰ ਸਾਰਾ ਪਤਾ, ਮੈਂ ਆਵਾਂ।
रोमांस नहीं करते, डांस नहीं करते, इनको पड़ी ही नहीं है। मेरी ब्यूटी किस काम की? इनको आता ही नहीं है, इनको पता ही नहीं।
ਮੁੰਡਾ ਕੀਂਦਾ ਆ ਹੁਣ ਸੱਚੋ ਸੱਚ ਦੱਸ।
रोमांस नहीं करते, डांस नहीं करते, इनको पड़ी ही नहीं है। मेरी ब्यूटी किस काम की?
ਰੈਡੀ ਹੋ ਗਏ ਸੀਗੇ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਸੂਟ ਕਿੱਦਾਂ ਲੱਗ ਰਿਹਾ। ਮੈਨੂੰ ਤਾਂ ਵੈਸੇ ਠੀਕ ਠਾਕ ਜਿਹਾ ਲੱਗਦਾ, ਕਿਉਂਕਿ ਰੰਗ ਬੜਾ ਡਾਰਕ ਆ ਨਾ ਸੂਟ ਦਾ।
ਐਦਾਂ ਲੱਗ ਰਿਹਾ ਜਿਵੇਂ ਟੱਟੀ 'ਚ ਕਾਲੀ ਮਿਰਚ ਲੱਗੀ ਹੋਵੇ। ਐਵੇਂ ਲੱਗਦਾ ਜਿਵੇਂ ਸਰੋਂ 'ਚ ਝੋਟਾ ਖੜਾ ਹੋਵੇ। ਲਾਈਟ ਔਨ ਕਰ ਲੋ ਯਾਰ ਕੋਈ।
ਤੇ ਅੱਜ ਜੀ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ ਤੇ ਦੀਪ ਤੇ ਆ ਰਹੇ ਆ ਕੇ, ਤੇ ਅੱਜ ਅਸੀਂ ਨਾ ਵੈਸੇ ਸ਼ੂਟ ਕਰਨ ਲਈ ਦੀਪ ਆ ਰਿਹਾ ਤੇ ਰਿੰਗ ਲਾਈਟ ਨਾਲ ਸੱਚਾ ਘਰੇ ਵੀਡੀਓ ਬਣਾ ਲਈ ਹਨਾ, ਤੇ ਬਾਕੀ ਦੀਪ ਤੇ ਆ ਰਹੇ ਆ ਤੇ
ਦੀਪ ਨੂੰ ਕਹੀਂ ਬੈਟਰੀ ਜਗਾ ਕੇ ਅੰਦਰ ਵੜੇ, ਐਦਾਂ ਤਾਂ ਨਹੀਂ ਦਿਖਣੀ ਤੂੰ। ਹਾਏ ਨੀ ਮੇਰਾ ਲੱਲੂ ਰਾਮ, ਉਹ ਵੀ ਕਿਹਾ ਕਰ। ਸਰੋਂ 'ਚ ਕੱਟੀ।
ਰਾਜਸਥਾਨ ਚ ਨਾ।
ਬਈ ਜਦੋਂ ਵਾਪਸ ਮੁੜੀ, ਕਸਮ ਲੱਗੇ ਸੱਚ ਦੱਸਿਓ, ਤੁਹਾਨੂੰ ਵੀ ਕੱਲੇ ਦੰਦ ਹੀ ਦਿਖੇ ਸੀ ਨਾ? ਜਦੋਂ ਛਾਵੇਂ ਆਉਂਦੀ ਦਿਸਣੋਂ ਹਟ ਜਾਂਦੀ। ਮੇਰੀ ਅੱਖਾਂ ਅੱਗੇ ਹਨੇਰਾ ਜੇ ਮੇਰੇ ਫੋਨ 'ਚ ਨੁਕਸਾ। ਚੰਦਰੀ ਸਿਖਰ ਦੁਪਹਿਰੇ ਵੀ ਨਹੀਂ ਦਿਸਦੀ। ਸੁਰਖੀ ਦਾ ਰੰਗ ਦੱਸਣ ਵਾਲੇ ਨੂੰ ਪੰਜ ਸੌ ਰੁਪਏ ਇਨਾਮ।
ਗੁਜਰਾਤ ਗਏ ਆ ਬੋਲ ਕੇ।
ਗੰਡੇ ਗੰਡੇ।
ਰੰਗ ਤਾਂ ਮੇਰਾ ਵੀ ਕਾਲਾ, ਪਰ ਇਹਦਾ ਤਾਂ ਬੇੜਾ ਹੀ ਗਰਕ ਆ। ਫੁੱਲ ਬ੍ਰਾਈਟਨੈਸ ਕਰਨ ਤੇ ਵੀ ਨਹੀਂ ਦਿਸਦੀ, ਮਰ ਜਾਣੀ। ਮੈਨੂੰ ਤਾਂ ਦਿਖੀ ਨਹੀਂ, ਫੇਕ ਨਾ ਵੀਡੀਓ ਬਣਾਇਆ ਕਰੋ। ਭੈਣ ਚੋ ਮੂੰਹ ਘੁਮਾ ਕੇ ਤਾਂ ਐਦਾਂ ਲੱਗਿਆ ਜਿੱਦਾਂ ਕੱਲਾ ਸੂਟ ਹੀ ਤੁਰਿਆ ਫਿਰਦਾ। ਹਾਂਜੀ, ਕਿੱਦਾਂ ਲੱਗੀ ਵੀਡੀਓ ਦੱਸ ਕੇ ਜਾਇਓ। ਬਾਕੀ ਦੋ ਚਾਰ ਕਮੈਂਟ ਇਹੋ ਜਿਹੇ ਸੀ ਜਿਹੜੇ ਨਹੀਂ ਹੋਣੇ ਚਾਹੀਦੇ ਸੀ, ਬਾਕੀ ਫੇਰ ਵੀ ਤੁਹਾਨੂੰ ਹਸਾਉਣ ਲਈ ਮੈਂ ਪਾ ਤੇ ਥੋੜਾ ਪਾਪ ਲੈ ਲਿਆ, ਉਮੀਦ ਹੈ ਰੱਬ ਮਾਫ ਕਰੂਗਾ। ਬਾਕੀ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਜਾਇਓ।